ਮੇਰਾ ਨਾਮ ਬਲਜੀਤ ਕੌਰ ਹੈ ਜੀ।
ਬਲਜੀਤ ਕੌਰ ਜੀ, ਤੁਹਾਡੇ ਮਹੱਲੇ ਇਕੱਠੇ ਹੋਏ ਹੋਏ ਆ, ਕੀ ਸਮੱਸਿਆ ਤੁਹਾਡੀ ਵੀ?
ਸਾਡੇ ਸਰ ਪਾਣੀ ਦੀ ਸਮੱਸਿਆ ਬਹੁਤ ਹੈ ਜੀ।
ਇਹ ਸਮੱਸਿਆ ਸਾਰੇ ਦੱਸ ਰਹੇ ਆ ਵੀ ਨਗਰ ਕੌਂਸਲ ਅਧਿਕਾਰੀਆਂ ਨਾਲ ਗੱਲ ਕੀਤੀ ਇਹਨਾਂ ਨੇ, ਐਮਐਲਏ ਨਾਲ ਵੀ ਗੱਲ ਕੀਤੀ ਹੈ।
ਹਾਂਜੀ ਹਾਂਜੀ, ਅਸੀਂ ਗਏ ਸੀ ਜੀ, ਦੋ ਤਿੰਨ ਵਾਰੀ ਗਏ ਆ। ਉਹਨਾਂ ਨੇ ਪਹਿਲਾਂ ਤਾਂ ਸਾਨੂੰ ਕਹਿੰਦੇ ਵੀ ਹੁਣ ਆਉਂਦੇ ਆ ਅਸੀਂ, ਘੰਟੇ ਨੂੰ ਆ ਜਾਂਦੇ ਆ, ਬੰਦੇ ਭੇਜਦੇ ਆ ਅਸੀਂ, ਵੀ ਕੋਈ ਗੱਲ ਨਹੀਂ, ਅਸੀਂ ਤੁਹਾਡਾ ਹੱਲ। ਬਾਅਦ ਚ ਉਹ ਕਹਿੰਦੇ ਇਹਦਾ ਕੋਈ ਆਪਸ਼ਨ ਹੈ ਨਹੀਂ, ਕਹਿੰਦੇ ਤੁਹਾਡੇ ਹੋ ਨਹੀਂ ਸਕਦਾ, ਕਹਿੰਦੇ ਉਹਨਾਂ ਨੇ ਮਨਾ ਹੀ ਕਰਤਾ ਜੀ।
ਕਿਉਂਕਿ ਅਸੀਂ ਵੋਟਾਂ
ਉਹਨਾਂ ਐਮਐਲਏ ਨੇ, ਅੰਮ੍ਰਿਤਪਾਲ ਦੇ ਬੰਦਿਆਂ ਨੇ, ਉਹ ਕਹਿੰਦੇ ਇੱਧਰ ਹੋ ਨਹੀਂ ਸਕਦਾ, ਪਾਣੀ ਦਾ ਵਿਕਾਸ ਨਹੀਂ ਹੋ ਨਿਕਲ ਨਹੀਂ ਸਕਦਾ ਕਿਸੇ ਪਾਸੇ ਕਹਿੰਦੇ।
ਨਹੀਂ, ਕੀ ਕਾਰਨ? ਤੁਸੀਂ ਬਾਘਾ ਨਿਵਾਸੀ ਨਹੀਂ, ਕੀ ਬਾਹਰੋਂ ਰਹਿਣ ਵਾਲੇ ਹੋ ਕਦੋਂ?
ਨਹੀਂ ਜੀ, ਉਹ ਤਾਂ ਫਿਰ ਉਹਨਾਂ ਨੂੰ ਚਾਹੀਦੀ ਹੈ ਨਾ। ਜਦੋਂ ਵੋਟਾਂ ਲੈਣ ਆਇਆ ਅੰਮ੍ਰਿਤਪਾਲ, ਮੈਂ ਖੁਦ ਉਦੋਂ ਗੱਲ ਕੀਤੀ ਵੀ ਸਾਡੇ ਦੋ ਹੀ ਗੱਲਾਂ ਹੈ ਸਾਡੀਆਂ, ਵੀ ਸਾਡੀ ਪਾਣੀ ਦਾ ਵਿਕਾਸ ਹੋਣਾ ਚਾਹੀਦਾ ਸਾਡਾ, ਤੇ ਇੱਕ ਮੇਰੀ ਹੋਰ ਸ਼ਰਤ ਸੀ, ਉਹ ਵੀ ਨਹੀਂ ਉਹਨਾਂ ਨੇ ਪੂਰੀ ਕੀਤੀ, ਪਰ ਕੁਛ ਵੀ ਨਹੀਂ ਕੀਤਾ ਉਹਨਾਂ ਨੇ ਤਾਂ। ਜਿਹੜੀ ਸਾਨੂੰ ਅਸੀਂ ਵੋਟਾਂ ਪਾਈਆਂ, ਜਿਤਾਇਆ, ਕਿਸ ਲਈ ਜਿਤਾਇਆ ਸੀ ਜੀ? ਅਸੀਂ ਐਂ ਹੀ ਕਹਿੰਦੇ ਸੀ ਵੀ ਸਾਡੀ ਸਾਡੀ ਕੋਈ ਸਾਡੇ ਕੰਮ ਹੋਣਗੇ, ਸਾਨੂੰ ਵੀ ਕੋਈ ਰਹਿਤ ਮਿਲੂਗੀ, ਪਰ ਨਹੀਂ, ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ ਕਿਸੇ ਗੱਲ।
ਤੁਸੀਂ ਹੁਣ ਐਮਐਲਏ
ਪਾਣੀ ਬੰਦ ਕਰੋ ਫਿਰ ਸਾਡੇ।
ਤੁਸੀਂ ਖੇਤਾਂ 'ਚ ਪਾਣੀ ਕਾਹਤੋਂ ਡੋਲਦੇ ਆ?
ਖੇਤਾਂ 'ਚ ਫਿਰ ਡੋਲਣ ਜਾਈਦਾ, ਜਦੋਂ ਗਲੀ 'ਚ ਲੜਾਈ ਹੋ ਜਾਂਦੀ ਆ, ਫਿਰ ਉਹ ਲੜਾਈ ਤੋਂ ਡਰਦੇ ਗਲੀ 'ਚ ਡੋਲਣ ਜਾਈਦਾ, ਉੱਧਰ ਡੋਲਣ ਜਾਈਦਾ ਖੇਤਾਂ 'ਚ। ਫਿਰ ਉਹ ਖੇਤਾਂ ਵਾਲੇ ਨਹੀਂ ਡੋਲਣ ਦਿੰਦੇ, ਜਾਂ ਕਿਸੇ ਦਾ ਖਾਲੀ ਪਲਾਟ ਪਿਆ ਉਹ ਵੀ ਨਹੀਂ ਡੋਲਣ ਦਿੰਦਾ ਇੱਧਰ ਪਾਣੀ, ਫਿਰ
ਉਹ ਕਿਉਂ ਡੋਲਣ ਦੇਣਗੇ?
ਫਿਰ ਸਾਡੀ ਲੜਾਈ ਹੋ ਜਾਂਦੀ। ਸਾਡੀ ਜ਼ਰੂਰੀ ਸਮੱਸਿਆ ਇਹ ਲੱਤ ਤੋੜਾਈ ਬੈਠੀ ਆ, ਸਾਡੀ ਸੁਣਾਈ ਨਹੀਂ ਹੁੰਦੀ ਕਿੰਨੇ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਸੁਰਿੰਦਰ ਕੁਮਾਰ ਹੈ ਜੀ।
ਸਿੰਦਰ ਕੁਮਾਰ ਜੀ, ਤੁਹਾਡੇ ਮਹੱਲਿਆ ਬਹੁਤ ਮਸਲਾ ਵੱਡਾ ਬਣਿਆ ਇਸ ਨਾਲੀ ਤੇ ਗਲੀਆਂ ਦਾ।
ਸਰ, ਅੱਗੇ ਕਾਂਗਰਸ ਸਰਕਾਰ ਸੀਗੀ, ਸਰਕਾਰ ਕਾਂਗਰਸ ਸਰਕਾਰ ਵੇਲੇ ਵੀ ਅਸੀਂ ਬਹੁਤ ਵਾਰੀ ਜਾ ਕੇ ਆਏ ਬਰਾੜ ਸਾਹਿਬ ਕੋਲੇ, ਤੇ ਬਰਾੜ ਸਾਹਿਬ ਐਂ ਕਹਿੰਦੇ ਹਾਂ ਪੁੱਤ ਕੋਈ ਨਹੀਂ, ਬਣ ਜਾਊ, ਕੋਈ ਨਹੀਂ, ਲਾਰਿਆਂ 'ਚ ਰੱਖਿਆ ਜੀ।
ਨੂੰ ਪਹਿਲਾਂ ਪ੍ਰਧਾਨ ਵੀ ਨਗ- ਸ- ਕਾਂਗਰਸ ਪਾਰਟੀ ਦਾ ਸੀ।
ਬਿੱਟੂ ਮਿੱਤਲ ਸੀਗਾ ਜੀ।
ਅੱਛਾ ਜੀ, ਉਹ ਕੀ ਕਹਿੰਦੇ?
ਉਹਨਾਂ ਕੋਲ ਜਾ ਕੇ ਆਏ ਆ, ਉਹ ਕਹਿੰਦਾ ਕਿ ਦੋ ਕਿਲੋਮੀਟਰ ਆ, ਪੱਚੀ ਲੱਖ ਦਾ ਪ੍ਰੋਜੈਕਟ ਆਈ ਆ, ਕਹਿੰਦਾ ਆਹ ਹੱਲ, ਕਹਿੰਦਾ ਆਹ ਹੱਲ ਨਹੀਂ ਘਟ ਗਿਆ ਨਾ ਤੂੰ, ਕਹਿੰਦਾ ਆਹ ਹੱਲ ਨਹੀਂ ਹੋਣਾ ਜੀ।
ਨਹੀਂ, ਅੱਗੇ ਵੀ ਵੇਖ ਲਓ, ਅੱਗੇ ਜਾ ਕੇ ਸੜਕਾਂ।
ਜਿਹੜੇ ਹੁਣ ਸਰਕਾਰ ਬਦਲੀ ਹੈ ਆਪਣੀ, ਆਮ ਆਦਮੀ ਪਾਰਟੀ ਨੂੰ ਆਈ ਹੋਈ ਹੈ, ਇਹ ਕੀ ਕਹਿ ਰਹੇ ਤੁਹਾਨੂੰ?
ਅਸੀਂ ਇਹਨਾਂ ਕੋਲ ਵੀ ਜਾ ਕੇ ਆਏ, ਦੋ ਤਿੰਨ ਵਾਰ ਜਾਏ, ਪੰਜ ਦਸ ਵਾਰ ਜਾਏ ਇਹਨਾਂ ਕੋਲੇ।
ਅੱਛਾ ਜੀ।
ਤੇ ਆ ਵੀ ਕਹਿੰਦੇ ਹਾਂ ਕੋਈ ਨਹੀਂ, ਕਰਦੇ ਹਾਂ, ਹੱਲ ਕਰਦੇ ਹਾਂ। ਇਹਨਾਂ ਦੇ ਹੱਲ ਨਹੀਂ। ਅਸੀਂ ਇਹਨਾਂ ਨੂੰ ਅਰਦਾਸ ਬੇਨਤੀ ਕਰਦੇ ਹਾਂ ਵੀ ਆ ਬਣਾ ਦੇਣ।
ਮਾਤਾ ਜੀ?
ਅਮਰਜੀਤ ਜੀ।
ਅਮਰਜੀਤ ਮਾ- ਅਹ ਮਾਤਾ ਜੀ, ਤੁਹਾਡੇ ਇੱਥੇ ਕੀ ਸਮੱਸਿਆ ਹੈਗੀ ਹੈ?
ਸਾਡੀ ਇਹੋ ਸਮੱਸਿਆ ਵੀ ਜੀ ਵੀ ਸਾਡਾ ਹੱਲ ਹੋਣਾ ਚਾਹੀਦਾ ਪਾਣੀ ਦਾ। ਜਦੋਂ ਕਿਤੇ ਡੋਲਦੇ ਪਾਣੀ ਜੇ ਕਿਸੇ ਦੇ ਉੱਤੇ ਵੀ ਪੈ ਜਾਂਦਾ ਆਉਂਦੇ ਜਾਂਦੇ ਤੇ ਉਹ ਵੀ ਗਾਲਾਂ ਕੱਢਦਾ, ਡਾਂਗਾ ਲਿਆਉਂਦੇ ਚੱਕ ਚੱਕ ਕੇ ਕਹਿ ਦਿੰਦੇ ਹੁਣ ਡੋਲ ਕੇ ਦਿਖਾਓ ਪਾਣੀ, ਕਿੱਥੋਂ ਡੋਲੋਗੇ?
ਲੜਾਈ ਵਾਲੇ ਕੰਮ।
ਜਿਨ੍ਹਾਂ ਦੀ ਜਗ੍ਹਾ ਹੈ ਉਹ ਵੀ ਕਹਿੰਦੇ ਹੁਣ ਡੋਲ ਕੇ ਦਿਖਾਓ। ਦੱਸੋ ਹੁਣ ਪਾਣੀ ਕਿੱਥੇ ਡੋਲ ਗਏ? ਜਗ੍ਹਾ ਤਾਂ ਅਸੀਂ ਲੈ ਲਈ ਆ ਤੇ ਜਗ੍ਹਾ ਲੈ, ਹੁਣ ਪਾਣੀ ਦਾ ਹੱਲ ਕਰਾਉਣਾ। ਸਰਕਾਰ ਸਾਡੀ ਇਹੋ ਹੀ ਸਮੱਸਿਆ ਸੁਣੇ ਜਿਹੜੀ ਸਾਨੂੰ ਮਜਬੂਰੀ ਹੈ, ਅਸੀਂ ਹੋਰ ਕੋਈ ਵੱਧ ਸਮੱਸਿਆ ਨਹੀਂ ਦੱਸਦੇ।
ਬਜ਼ੁਰਗ ਡਿੱਗਦੇ ਆ ਤੇ ਤਿਲਕ
ਇੱਕ।
ਲੋ- ਲੋਕਾਂ ਦਾ ਪਾਣੀ ਤਾਂ ਆਪਣਾ ਪਰਨਾਲੇ ਸਹੀ ਮੂਹਰਲੇ ਪਾਸੇ ਨੂੰ ਆਉਂਦਾ ਹੁੰਦਾ ਜੀ, ਇਹਨਾਂ ਨੇ ਪਿੱਛੇ ਪਾਸੇ ਨੂੰ ਕੱਢਤਾ ਜੀ ਮਕਾਨ ਦਾ ਮੰਨ ਲਓ ਉਹ ਸਾ ਹੋਇਆ ਪਿਆ ਜੀ ਇਹ। ਨਾ ਤਾਂ ਐਮ ਐਮਸੀ ਜਿਹੜੇ ਰਹਿ ਚੁੱਕੇ ਉਹਨਾਂ ਨੇ ਕੋਈ ਲੱਤ ਲਾਈ ਸੀ, ਨਾ ਹੋਣ ਵਾਲੇ ਨੇ ਐਮਸੀ ਦਾ ਪਤਾ, ਹੋਣ ਵਾਲੇ ਦਾ ਤਾਂ ਪਤਾ ਹੀ ਨਹੀਂ ਸਾਨੂੰ ਕਿਹੜਾ ਕਿਹੜਾ ਨਹੀਂ।
ਨਾ ਸਾਨੂੰ ਹੋਣ ਵਾਲੇ
ਠੀਕ ਹੈ।
ਕਿਉਂਕਿ ਇਹ ਤਾਂ
ਧੰਦੇ ਵਾਲੇ ਬੰਦੇ ਆ ਜੀ, ਇਹਨਾਂ ਪਿੱਛੇ ਵੀ ਕਿੰਨਾ ਕੁ ਤੁਰੇ ਫਿਰੀਏ।
ਦੇਖੋ ਆਪਾਂ ਆਪਾਂ ਸਿੱਧੀ ਜੀ ਗੱਲ ਜਾਣਦੇ ਹਾਂ, ਸਵੇਰੇ ਕੰਮ ਤੇ ਚਲੇ ਜਾਈਦਾ, ਰਾਤ ਨੂੰ ਵੜੀਦਾ। ਜੇ ਅਸੀਂ ਅੱਜ ਤੱਕ ਕਮਾ ਕੇ ਲਿਆਵਾਂਗੇ ਤਾਂ ਸਾਡੀਆਂ ਬੁੜੀਆਂ ਰੋਟੀ ਖਵਾ ਪਾਣਾ ਖਾ ਲੈਣਗੀਆਂ, ਤੇ ਜੇ ਨਾ ਕਮਾ ਕੇ ਲਿਆਵਾਂਗੇ ਮੁਸ਼ਕਲ ਹੈ, ਕਿਉਂਕਿ ਕੰਮਕਾਰ ਸਾਰਿਆਂ ਦੇ ਮੰਦੇ ਠੰਡੇ ਹੀ ਚੱਲੀ ਜਾਂਦੇ ਆ, ਕੋਈ ਇਹਦਾ ਹੀ ਨਹੀਂ।
ਵਾਰੀ ਜਾਇਆ ਆ, ਕੋਈ ਸੁਣਵਾਈ ਬੁੜੀਆਂ ਨੂੰ ਇਕੱਠੇ ਕਰਕੇ ਲੈ ਗਏ ਬੰਦੇ, ਪਤਾ ਨਹੀਂ ਕਿੰਨੀ ਕੁ ਵਾਰੀ ਜਾਏ ਆ, ਸਾਨੂੰ ਕੋਈ ਲਿਮਟ ਹੀ ਹੈ ਨਹੀਂ, ਕੋਈ ਅਨਲਿਮਟਿਡ ਕੰਮ ਹੋਇਆ ਪਿਆ।
ਬਹੁਤ ਵਾਰੀ ਜਾ ਕੇ ਆਏ ਆ। ਮੈਂ ਨਾ ਬੇ ਜਮਾਂ ਹੀ ਐਂ ਕਹਿੰਦੇ ਬਸ ਆ ਗਏ ਆ, ਚਲੇ ਗਏ, ਬਸ ਠੀਕ ਹੈ ਜੀ।
ਸੁਣਵਾਈ ਨਹੀਂ ਕਰਦੇ ਇਦਾਂ ਉਦਾਂ ਕਹਿ ਕੇ ਲਾਰਾ ਲਾ ਦਿੰਦੇ ਬਸ।
ਬਸ ਟਾਲ ਮਟੋਲ ਕਰ ਦਿੰਦੇ ਆ, ਕੋਈ ਗੱਲ ਨਹੀਂ ਉਹ ਆਵਾਂਗੇ, ਤੁਹਾਡੇ ਪਾਣੀ ਇੱਧਰ ਆਏ, ਤੁਹਾਡੇ ਪਾਣੀ ਉੱਧਰ ਆ, ਬਸ ਐਂ ਕਰਕੇ ਬਸ
ਜਾਂ ਵੇਖ ਲਓ ਲਾਈਟਾਂ ਤਾਰਾਂ ਪਿੱਛੇ ਹੀ ਆ, ਕੋਈ ਬਲਬ ਨਹੀਂ ਲੱਗ ਰਿਹਾ।
ਲਾਈਟਾਂ ਲੱਗੀਆਂ ਸਰਕਾਰੀ?
ਲਾਈਟਾਂ ਲਾਉਂਦੇ ਨੇ, ਬਹੁਤ ਵਾਰੀ ਕੰਪਲੇਂਟ ਕਰਕੇ ਆਏ ਆ।
ਕੀ ਕਹਿੰਦੇ ਆ ਜੀ?
ਕਹਿੰਦੇ ਆ ਜੀ ਆਉਨੇ ਆ, ਸਮਾਨ ਲਿਆਉਣ ਵਾਲਾ, ਅੱਜ ਆਉਣੇ ਆ, ਸਵੇਰੇ ਆਉਣੇ ਆ, ਕੋਈ ਨਹੀਂ ਲਾਉਂਦਾ। ਕਮੇਟੀ ਘਰ ਜਾ ਕੇ ਹੰਬ ਗਏ ਆ।
ਕਿੰਨਾ ਸਮਾਂ ਹੋ ਗਿਆ ਤੁਹਾਡੀ ਲਾਈਟਾਂ ਲੱਗੀਆਂ ਨੂੰ ਜੀ?
ਸਾਡੇ ਤਾਂ ਪੰਜ ਸਾਲ ਹੋ ਗਏ ਮੇਰੇ ਮਕਾਨ ਪਏ ਨੂੰ, ਪੰਜਾਂ ਸਾਲਾਂ ਦੀਆਂ ਨੀ ਇੱਧਰ ਲੱਗੀਆਂ, ਉਹ ਤਾਂ ਰਾਹ ਚ ਲਮਕੀ ਜਾਂਦੀ ਆ।
ਆਹ ਖੰਭੇ ਵਿਖਾ ਦਿਓ ਜੀ, ਆ ਵਿਆ ਸਰਕਾਰੀ ਆਹ ਸਰਕਾਰੀ ਖੰਭੇ ਵੇਖ ਲਓ ਜੀ, ਆਹ ਲੱਗਣ ਲੱਗ ਗਏ ਹੁਣ ਲੱਕੜ ਦੇ।
ਖੰਭੇ ਅਸੀਂ ਆਪ ਲਾਏ ਆ।
ਆਹ
ਇਹ ਅਸੀਂ ਆਪ ਦੀ ਆਪ ਲਿਆ ਕੇ ਲਾਈਆਂ।
ਆਹ ਸਰਕਾਰੀ ਖੰਭੇ ਹੁਣ ਆਹ ਲੱਗਣ ਲੱਗ ਗਏ, ਵੇਖ ਲਓ ਜੀ।
ਆ ਘਰੋਂ ਬਲਬ ਜਗਾਈਦੇ ਆ।
ਆ ਘਰੋਂ ਆਪ ਆਪ ਲਾਏ, ਆਹ ਦੇਖ ਲਓ ਆਪ ਦੇ ਲਾਏ ਹੋਏ ਆ।
ਉਹ ਕਿਤੇ ਡਿੱਗ ਪੈਂਦੇ ਹਨੇਰੀ ਨਾਲ ਵਿਚਾਰੇ, ਫੇਰ ਪਾਉਂਦੇ ਸੀਮੈਂਟ, ਦਿਹਾੜੀ ਵਾਲੇ ਬੰਦੇ ਆ, ਦਸ ਪੰਜ ਸੌ ਲਿਆਉਂਦੇ ਆ, ਛੇ
ਸਾਰੇ ਅਸੀਂ ਦਿਹਾੜੀਦਾਰ ਆਦਮੀ ਆ ਜੀ।
ਆਹ ਪਾਣੀ ਵੇਖ ਲਓ ਜੀ, ਆ ਜਾਂਦੀ ਨਾਲੀ।
ਛੇ ਸੌ ਖਰਚਾ
ਆ ਨਾਲੇ ਕਿਹਦੇ ਪਲਾਟ 'ਚ ਜਾਂਦੀ ਹੈ ਜੀ? ਅਗਲਾ ਭਲਾ ਹਨਾ ਇੱਕ ਬੰਦੇ ਨੂੰ ਆਪਾਂ ਇਹਨਾਂ 'ਚ ਹੀ ਖੜਾ ਦਿੰਦੇ ਹਾਂ, ਅਗਲਾ ਵੀ ਪਾਣੀ ਬੰਦ ਕਰ ਬਈ, ਤੂੰ ਕਿਵੇਂ ਪਾਣੀ ਕਰਦਾ, ਉਹ ਵੀ ਇਹਦੇ ਵਿੱਚ ਬਣਾ ਦਿੰਦੇ ਵੀਡੀਓ, ਹੋਰ ਦੱਸੋ ਆਹ ਬਣਾ ਦਿੰਦੇ ਵੀਡੀਓ। ਆਹ ਸਾਰੇ ਪਲਾਟ ਹੈ ਜੀ।
ਹੋ ਗਏ ਉਧਰ ਸਾਰੇ ਪਾਣੀ।
ਗਾਂਹ ਵੀ ਘਰ ਹੈਗੇ ਜੀ, ਗਾਂਹ ਵੀ ਕੋਈ ਸੜਕ ਨਹੀਂ ਬਣੀ।
ਇੱਥੇ ਵੇਖ ਲਓ ਜੀ ਤੁਸੀਂ ਹਾਲਾਤ ਦੇਖੋ, ਮਹੱਲਾ ਨਿਵਾਸੀਆਂ ਨੂੰ ਵਾਰ-ਵਾਰ ਇਹੀ ਰੋਸ ਕੀਤਾ ਜਾ ਰਿਹਾ, ਪ੍ਰਗਟ ਕੀਤਾ ਜਾ ਰਿਹਾ, ਪਾਣੀ ਅਤੇ ਗਲੀਆਂ ਨੂੰ ਲੈ ਕੇ ਵੱਡਾ ਮੰਗ ਕੀਤੀ ਜਾ ਰਹੀ ਹੈ, ਕਿਉਂਕਿ ਪਾਣੀ ਨਿਕਾਸੀ ਨਾ ਹੋਣ, ਜਿੱਥੇ ਜਗ੍ਹਾ ਪਾਣੀ ਉਤਰਦਾ ਹੈ ਉਹਨਾਂ ਵੱਲੋਂ ਇਹਨਾਂ ਦਾ ਕਈ ਵਾਰ ਝਗੜਾ ਵੀ ਹੁੰਦਾ ਹੈ ਉਹਨਾਂ ਵੱਲੋਂ,
ਬੰਦ ਕਰਾਉਂਦੇ ਪਾਣੀ,
ਕਿਉਂਕਿ ਕਿਸੇ ਦੀ ਜਗ੍ਹਾ ਪਾਣੀ ਉਹ ਛੱਡ ਨਹੀਂ ਸਕਦੇ, ਪਰ ਫਿਰ ਵੀ ਇਹਨੂੰ ਮਜਬੂਰਨ ਛੱਡਣਾ ਪੈਂਦਾ ਹੈ, ਜਿਸ ਕਾਰਨ ਕਈ ਵਾਰ ਝਗੜੇ ਹੋਏ ਹੈ ਕਿ ਕਈ ਵਾਰ ਔਰਤਾਂ ਸੱਟਾਂ ਵੀ ਲੱਗੀਆਂ, ਬੱਚੇ ਵੀ ਡਿੱਗੇ ਹੈ।
ਉਹ ਸੜਕ ਅਸੀਂ ਆਪ ਉੱਚੀ ਕੀਤੀ ਆ।
ਕਹਿੰਦੇ ਕਿਸੇ ਨੂੰ ਜਦੋਂ ਅਗਲੇ ਆ ਕੇ ਬੰਦ ਕਰਾਉਂਦੇ ਆ, ਡਾਂਗਾ ਸੁੱਟ ਕੇ ਲਿਆਉਂਦੇ ਆ, ਤੇ ਕੀ ਕੀਤੇ ਗਲਤੀ ਮੰਨ ਕੇ ਕਹਿ ਦੇਈਦਾ ਚੱਲ ਗਲਤੀ ਆ ਗਾਂਹ।
ਸਵੱਛ ਭਾਰਤ ਨੂੰ ਲੈ ਕੇ ਸਰਕਾਰਾਂ ਵੱਲੋਂ ਵੱਡੀ ਵੱਡੀਆਂ ਦਾਅਵੇ ਤਾਂ ਕੀਤੇ ਜਾਂਦੇ ਹੈ ਵੀ ਸਵੱਛਤਾ ਨਾਂ ਤੇ ਵੱਡੇ ਵੱਡੇ ਸਫਾਈ ਅਭਿਆਨ ਚਲਾਏ ਜਾ ਰਹੇ ਹੈ, ਲੋਕਾਂ ਨੂੰ ਸਾਫ਼ ਸਫਾਈ ਦੀ ਵੱਡੀ ਸਹੂਲਤ ਦਿੱਤੀ ਜਾ ਰਹੀ ਹੈ, ਪੀਣਾ ਪਾਣੀ ਵਧੀਆ ਦਿੱਤਾ ਜਾ ਰਿਹਾ। ਆਪਾਂ ਖੜੇ ਹਾਂ ਚਨੌਰ ਬਾਘਾ ਪੁਰਾਣਾ ਵਿਖੇ, ਜਿੱਥੇ ਇੱਕ ਮਹੱਲਾ ਹੈਗਾ ਜਿੱਥੇ ਗਰੀਬ ਜਨਤਾ ਰਹਿੰਦੀ ਹੈਗੀ ਹੈ, ਜੋ ਕਿ ਦਿਹਾੜੀਦਾਰ ਜ਼ਿਆਦਾਤਰ ਹੈਗੇ ਵਿੱਚੋਂ ਤੇ ਜੋ ਰੋਜ਼ਮਰਰਾ ਜ਼ਿੰਦਗੀ ਆਪਦੀ ਦਿਹਾੜੀ ਨਾਲ ਬਤੀਤ ਕਰਦੇ ਹੈ। ਇੱਥੇ ਇਹਨਾਂ ਨੇ ਕੱਚੇ ਪੱਕੇ ਘਰ ਤਾਂ ਬਣਾ ਲਏ ਵਿਚਾਰੇ ਔਖੇ ਸੌਖੇ ਹੋ ਕੇ ਲੋਨ ਲੈ ਕੇ ਕਿਸ਼ਤਾਂ ਤੇ, ਪਰ ਸ- ਮੌਕੇ ਤੇ ਪ੍ਰਸ਼ਾਸਨ ਵੱਲੋਂ ਇਹਨਾਂ ਪਾਣੀ ਨੂੰ ਨਿਕਾਸੀ ਲਈ ਕੋਈ ਵੀ ਸਾਥ ਦਿੱਤਾ ਜਾ ਰਿਹਾ। ਵਾਰ-ਵਾਰ ਨਗਰ ਕੌਂਸਲ ਅਧਿਕਾਰੀਆਂ ਨਾਲ ਸੰਪਰਕ ਕੀਤਾ ਜਾਂਦਾ ਹੈ, ਪਰ ਇਹਨਾਂ ਕੋਈ ਸੁਣਵਾਈ ਨਹੀਂ ਹੋ ਰਹੀ। ਇਸ ਨੂੰ ਲੈ ਕੇ ਆਪਾਂ ਮਹੱਲਾ ਨਿਵਾਸੀਆਂ ਨਾਲ ਗੱਲਬਾਤ ਕਰਦੇ ਹਾਂ, ਕੀ ਕਹਿਣਾ ਉਹਨਾਂ ਦਾ। ਕੀ ਨਾਮ ਆਪਣਾ ਜੀ?
ਮੇਰਾ ਨਾਮ ਹਰਦੀਪ ਸਿੰਘ ਹੈ ਜੀ।
ਹਰਦੀਪ ਸਿੰਘ, ਕਿੱਥੋਂ ਰਹਿਣ ਵਾਲੇ ਹੋ?
ਬਾਘੇ ਪੁਰਾਣੇ ਦਾ ਕੋਟਲਾ ਮੇਹਰ ਸਿੰਘ ਵਾਲੇ ਰਾਹ ਦਾ ਰਹਿਣ ਵਾਲਾ ਜੀ।
ਕੀ ਸਮੱਸਿਆ, ਕਿੱਥੇ ਇਕੱਠੇ ਹੋਏ ਹੋ?
ਸਮੱਸਿਆ ਜੀ ਪਾਣੀ ਦੀ ਬਹੁਤ ਜ਼ਿਆਦਾ ਸਮੱਸਿਆ, ਠੀਕ ਹੈ। ਮੀਂਹ ਕਣੀ ਦਾ ਪਾਣੀ, ਘਰੇਲੂ ਪਾਣੀ ਜਿਹੜਾ ਹੁੰਦਾ ਸਾਡਾ, ਕੋਈ ਸੁਣਵਾਈ ਨਹੀਂ ਕੀਤੀ ਜਾਂਦੀ। ਪਾਣੀ ਗਲੀਆਂ ਦੇ ਵਿੱਚ ਨਿਕਲਦਾ ਏ, ਗੰਦਾ ਪਾਣੀ ਹੁੰਦਾ, ਬੁਰਾ ਹਾਲ ਹੋ ਜਾਂਦਾ ਏ, ਬਿਮਾਰੀਆਂ ਫੈਲਣ ਦਾ ਚਾਂ ਹੋ ਜਾਂਦਾ ਏ, ਜ਼ਿਆਦਾ ਹੋ ਜਾਂਦਾ। ਅਤੇ ਆਹ ਰਾਹ ਵਿਖਾਓ ਮਾੜਾ ਜਿਹਾ, ਆਹ ਵੇਖੋ, ਐਂ ਹੌਦੀਆਂ ਬਣਾਈਆਂ ਹੋਈਆਂ, ਇਹਨਾਂ 'ਚੋਂ ਪਾਣੀ ਪਹਿਲਾਂ ਘਰ ਦਾ ਪਾਣੀ ਆਉਂਦਾ, ਫਿਰ ਬਾ- ਬਾਹਰ ਕੱਢਦੇ ਹਾਂ, ਗਲੀਆਂ ਦੇ ਵਿੱਚ ਕੱਢਦੇ ਹਾਂ।
ਫਿਰ ਉਹ ਬਾਹਰ ਜਾ ਕੇ ਸਿੱਟਣਾ ਪੈਂਦਾ।
ਤੁਸੀਂ ਕਿੰਨਾ ਸਮਾਂ ਇੱਥੇ ਰਹਿ ਰਹੇ ਹੋ?
ਸਾਨੂੰ ਗਿਆਰਾਂ ਸਾਲ ਹੋ ਗਏ ਲਗਭਗ ਜੀ, ਗਿਆਰਾਂ ਬਾਰਾਂ ਸਾਲ ਹੋ ਗਏ।
ਤੇ ਤੁਹਾਨੂੰ ਪਾਣੀ ਪਰੇਸ਼ਾਨੀ ਇਸ ਤਰ੍ਹਾਂ ਹੈਗੀ ਹੈ, ਤੁਸੀਂ ਕਿਸੇ ਨਗਰ ਕੌਂਸਲ ਅਧਿਕਾਰੀ ਨਾਲ ਸੰਪਰਕ ਕੀਤਾ?
ਬਹੁਤ ਵਾਰੀ ਜੀ, ਬਹੁਤ ਵਾਰੀ ਇਕੱਠੇ ਹੋ ਕੇ ਜਾਈਦਾ, ਕੋਈ ਸੁਣਵਾਈ ਨਹੀਂ ਕਰਦੇ, ਬਸ ਕੋਈ ਨਹੀਂ ਕਰਦੇ ਕਰਦੇ ਐਂ ਲਾਰਾ ਲਾ ਦਿੰਦੇ ਆ, ਪਰ ਕੋਈ ਇੱਥੇ ਆ ਕੇ ਕੋਈ ਵੇਖ ਕੇ ਨਹੀਂ ਜਾਂਦਾ। ਇੱਥੇ ਬਹੁਤ ਮਾੜਾ ਹਾਲ ਆ ਜੀ, ਬਹੁਤ ਜ਼ਿਆਦਾ। ਇੱਕ ਵਾਰੀ ਆ ਕੇ ਵੇਖ ਕੇ ਹੀ ਜਾਓ, ਤੁਹਾਨੂੰ ਆਪੇ ਮਹਿਸੂਸ ਹੋਊਗਾ ਵੀ ਕੀ ਹਾਲ ਹੋਇਆ ਵਾ ਇੱਥੇ, ਕਿਵੇਂ ਰਹਿ ਰਹੇ ਹਾਂ ਅਸੀਂ।
ਨਕਸ਼ੇ ਸਾਡੇ ਪਾਸ ਕਰਾਏ
ਇੱਥੋਂ ਦੇ ਆਪਣਾ ਹਲਕਾ ਵਿਧਾਇਕ ਐਮਐਲਏ ਸਾਹਿਬ ਨਾਲ ਤੁਸੀਂ ਸੰਪਰਕ ਕੀਤਾ ਜੀ ਉਹਨਾਂ ਨਾਲ?
ਐਮ ਐਲ ਏ ਸਾਹਿਬ ਨਾਲ ਵੀ ਗੱਲ ਕੀਤੀ, ਉਹਨਾਂ ਦੇ ਦਫ਼ਤਰ ਵੀ ਕਈ ਵਾਰੀ ਗਏ ਹਾਂ ਅਸੀਂ ਜੀ, ਪਰ ਗੱਲ ਨੂੰ ਅਣਸੁਣਿਆ ਕੀਤਾ ਜਾਂਦਾ ਅਤੇ ਬਸ ਆਹ ਕੀਤਾ ਜਾਵੇ ਸਾਡਾ ਛੇਤੀ ਤੋਂ ਛੇਤੀ ਹੱਲ ਜੀ।
ਤੁਸੀਂ ਇਹ ਘਰ ਬਣਾਏ ਆ, ਨਕਸ਼ੇ ਪਾਸ ਕਰਾਏ ਆ?
ਬੇਨਤੀ।
ਹਾਂਜੀ, ਨਕਸ਼ੇ ਪਾਸ ਆ, ਸਾਰਾ ਕੁਛ ਆ ਜੀ, ਰਜਿਸਟਰੀਆਂ ਵਾਲੇ ਘਰ ਆ ਸਾਡੇ।
ਬਿਲਕੁਲ ਜੀ, ਨਕਸ਼ੇ ਪਾਸ ਹੋਏ ਆ ਜੀ, ਨਕਸ਼ੇ ਪਾਸ ਆ, ਓਕੇ ਜੀ ਕੰਮ
ਫਿਰ ਵੀ ਨਗਰ ਕੌਂਸਲ ਧਿਆਨ ਦਿੱਤਾ ਜਾ ਰਿਹਾ?
ਨਹੀਂ ਨਹੀਂ, ਧਿਆਨ ਜਮਾਂ ਨਹੀਂ।
ਬਿਲਕੁਲ ਨਹੀਂ ਜੀ, ਬਿਲਕੁਲ।
ਕੀ ਕਾਰਨ ਲੱਗਦਾ ਤੁਹਾਨੂੰ, ਇਹ ਕਾਰਨ ਕੀ ਲੱਗ ਰਿਹਾ ਨਾ?
ਪਤਾ ਨਹੀਂ ਕੀ ਕਾਰਨ, ਸਾਡੇ ਤਾਂ ਸਮਝੋਂ ਬਾਹਰ ਹੋਇਆ ਜੀ, ਸਾਡੀ ਸਮਝੋਂ ਬਾਹਰ ਹੈ।
ਕਾਰਨ ਬਸ ਵੋਟਾਂ ਮਿਲਦੀਆਂ, ਸਾਰਾ ਕੁਛ ਹੁੰਦਾ ਜੀ, ਹਾਂ, ਕੋਈ ਸੁਣਵਾਈ ਨਹੀਂ ਸਾਡੀ ਜੀ।
ਤੁਸੀਂ ਵਸਨੀਕ ਬਾਘਾ ਆਪਣੇ ਪੱਕੇ ਹੋ?
ਹਾਂਜੀ ਹਾਂਜੀ ਹਾਂਜੀ,
ਬਿਲਕੁਲ ਜੀ,
ਵੋਟਾਂ ਤੁਹਾਡੀ
ਪੱਕੇ ਪੱਕੇ
ਪੱਕੇ ਜੱਦੀ
ਬਾਘੇ ਪੁਰਾਣੇ ਦੀਆਂ,
ਜੱਦੀ ਜੰਪ ਵਾਲੇ ਇੱਥੋਂ ਦੇ ਆ ਜੀ, ਜੰਪ ਵਾਲੇ ਇੱਥੋਂ।
ਜੱਦੀ ਪੱਕੇ ਜੱਦੀ ਹੈ ਜੀ, ਵੋਟ ਬਾਘੇ ਪੁਰਾਣੇ ਦੀ ਹੈ ਜੀ, ਬਿਲਕੁਲ।
ਫਿਰ ਕੀ ਕਾਰਨ ਲੱਗ ਹੀ ਰਿਹਾ ਤੁਹਾਨੂੰ ਇਹ ਕਾਰਨ?
ਫਿਰ ਕੁਛ ਕਹਿ ਨਹੀਂ ਸਕਦੇ, ਅਸੀਂ ਤਾਂ ਬਹੁਤ ਵਾਰੀ ਜਾ ਕੇ ਆਏ ਹਾਂ ਜੀ, ਇਹਨਾਂ ਕੋਲੇ ਬੇਨਤੀ ਕੀਤੀ ਹੈ ਜੀ। ਉੱਥੇ ਮੁੰਡਾ ਆਪਣਾ ਇਹਨਾਂ ਦਾ ਪੀਏ ਰੱਖਿਆ ਰਵੀ, ਉਹਦੇ ਨਾਲ ਵੀ ਬੇਨਤੀ ਕੀਤੀ ਹੈ, ਇਹਨਾਂ ਨੂੰ ਵੀ ਮਿਲੇ ਬਹੁਤ ਕੀਤੀ ਹੈ। ਉਹ ਕਦੇ ਕਹਿੰਦੇ ਜੀ ਪਾਣੀ ਉੱਚਾ ਨੀਵਾਂ ਹੈਗਾ, ਫਿਰ ਜ਼ਿਮੀਂਦਾਰਾਂ ਨੇ ਕਿਹਾ ਅਸੀਂ ਪੈਪ ਪਾਏ ਵੀ ਸਾਡਾ ਪਾਣੀ ਸਹੀ ਹੈ, ਤੁਸੀਂ ਇਹਨਾਂ ਦਾ ਪੈਪ ਪਾ ਦਿਓ। ਕਹਿੰਦੇ ਕੋਈ ਨਹੀਂ ਪਾਵਾਂਗੇ, ਭੇਜਾਂਗੇ ਬੰਦੇ। ਬਸ ਇਹਨਾਂ ਨੂੰ ਦੋ ਤਿੰਨ ਤਿੰਨ ਸਾਲ ਹੋ ਗਏ ਆ ਜੀ ਇਸ ਬੇਨਤੀ ਕਰਦਿਆਂ ਨੂੰ, ਭਾਈ ਆਜੋ ਕਰ ਦਿਓ, ਹੁਣ ਕਰ ਦਿਓ ਹੱਲ, ਨਹੀਂ।
ਤੁਸੀਂ ਹੁਣ ਇਸ ਨੂੰ ਲੈ ਕੇ ਹ- ਹਲਕਾ ਵਿਧਾਇਕ ਐਮਐਲਏ ਨੂੰ ਤੇ ਨਗਰ ਕੌਂਸਲ ਅਧਿਕਾਰੀ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਤਾਂ ਬੇਨਤੀ ਹੁਣ ਵੀ ਕਰ ਰਹੇ ਹਾਂ। ਹਾਂਜੀ ਹਾਂਜੀ, ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਜੀ, ਸਾਡੀ ਬੇਨਤੀ ਪ੍ਰਵਾਨ ਕਰੋ, ਸੁਣੋ ਸਾਡੀ ਬੇਨਤੀ, ਅਸੀਂ ਬਹੁਤ ਦੁਖੀ ਹਾਂ ਜੀ, ਸਾਨੂੰ ਥੋੜ੍ਹਾ ਜਿਹਾ ਸੌਖਾ ਹੋ ਜੇ ਕੰਮ। ਬਸ ਨਾਲੀਆਂ ਬਣ ਜਾਣ, ਚਾਹੇ ਨਾਲੀਆਂ ਵਿੱਚ ਚਾਹੇ ਪੈਪ ਆਏ ਜੀ, ਮਤਲਬ ਕੋਈ ਵੀ ਪੈਪ ਆਪਾਂ ਕੰਮ ਕਰ ਲੈਣ ਵੀ ਸਾਡਾ ਹੱਲ ਹੋ ਜੇ। ਇੱਕ ਤਾਂ ਮੱਛਰ ਹੈ, ਇੱਕ ਦੇਖੋ ਜੀ, ਨਾ ਤਾਂ ਜਵਾਕ ਬਾਹਰ ਆ ਸਕਦਾ, ਨਾ ਅਸੀਂ ਬਾਹਰ ਆ ਸਕਦੇ ਹਾਂ, ਪੈਰ ਲਿਬੜੇ ਕੋਈ ਤੈਰ ਕੇ ਡਿੱਗੇ, ਦੋ ਤਿੰਨ ਵਜੇ ਸਾਡੇ ਬੰਦੇ ਡਿੱਗ ਵੀ ਪਏ, ਸੱਟਾਂ ਵੀ ਵੱਜੀਆਂ ਉਹਨਾਂ ਦੇ। ਹੁਣ ਤਿਲਕਣ ਵਾਲੀ ਆ, ਦੋ ਤਿੰਨ ਵਾਰੀ ਡਿੱਗੀ ਹੈਗੇ ਆ।
ਠੀਕ ਹੈ, ਤੇ ਜੇ ਇਹਦਾ ਮੰਨ ਲਾ ਜੇ ਹੱਲ ਹੁੰਦਾ ਤਾਂ ਬਾਹਲੀ ਵਧੀਆ ਗੱਲ ਹੈ, ਛੇਤੀ ਤੋਂ ਛੇਤੀ ਹੱਲ ਹੋ ਜੇ। ਡਿੱਗ ਡਿੱਗ ਇਹਦੇ ਵੀ ਸੱਟਾਂ ਬਹੁਤ, ਇਹਨਾਂ ਦੇ ਵੀ ਸੱਟਾਂ ਵੱਜੀਆਂ, ਡਿੱਗੇ ਸੀ ਕੱਲ੍ਹ।
ਕੀ ਨਾਮ ਆ ਤੁਹਾਡਾ?
ਸੰਤੋਸ਼ ਜੀ।
ਸੰਤੋਸ਼ ਜੀ, ਤੁਹਾਡੇ ਕੀ ਹੋਇਆ ਇਸ ਗਲੀ 'ਚ?
ਆਹ ਵੇਖ, ਮੇਰੇ ਤਾਂ ਜੀ ਆਹ ਮੋਢਾ ਟੁੱਟਿਆ ਹੋਇਆ, ਹਜੇ ਤਾਂ ਨਹੀਂ ਲੋਟ ਆਇਆ।
ਹਾਂ, ਇੱਥੇ ਤਿਲਕ ਕੇ ਡਿੱਗਿਆ।
ਆ ਬਾਂਹ ਨੀ ਤਾਂ ਨੂੰ ਹੁੰਦੀ ਜਮਾ ਤਿਲਕ ਕੇ ਡਿੱਗੀ ਇੱਥੋਂ। ਪਾਣੀ ਦਾ ਪ- ਪ- ਬਹੁਤ ਜ਼ਿਆਦਾ ਗੰਦਾ ਕੰਮ ਹੈ ਇੱਥੇ, ਕਿਉਂ ਬੁੜੇ ਬੰਦੇ ਤਾਂ ਆਉਣਾ ਜਾਣਾ ਹੀ ਪੈਂਦਾ ਬਾਜ਼ਾਰ ਦੇ ਵਿੱਚ ਵੀ। ਤਾਂ ਮੈਂ ਤਾਂ ਇੱਥੇ ਦੋ ਤਿੰਨ ਵਾਰ ਡਿੱਬੀ ਹੈ, ਇੱਕ ਇਹਨਾਂ ਦੀ ਮਾਤਾ ਡਿੱਗੀ ਹੋਈ ਹੈ ਇੱਧਰ।
ਅੱਛਾ ਜੀ।
ਕਰੀਏ ਕੀ? ਪਾਣੀ ਅਸੀਂ ਤਿੰਨ ਚਾਰ ਵਾਰ ਜਾ ਕੇ ਆਏ ਉੱਥੇ ਦਫ਼ਤਰ।
ਬਹੁਤ ਵਾਰੀ ਗਏ।
ਠੀਕ ਹੈ ਜੀ।
ਇੰਨੀ ਵਾਰ ਜਾ ਕੇ ਆਏ, ਬੁੜੀਆਂ ਬੁੜੀਆਂ ਇਕੱਠੀਆਂ ਹੋ ਕੇ ਵੀ ਗਈਆਂ ਵੀ ਸਾਨੂੰ ਬਹੁਤ ਜ਼ਿਆਦਾ ਪ- ਪਰੇਸ਼ਾਨੀ ਆ ਪਾਣੀ ਦੀ।
ਠੀਕ ਹੈ।
ਫਿਰ ਵੀ ਨਹੀਂ ਗੱਲ ਸੁਣਦੇ ਕੋਈ ਵੀ।
ਠੀਕ ਹੈ ਜੀ। ਹੋਰ ਕੁਛ ਕਹਿਣਾ ਚਾਹੋਗੇ?
ਹਾਂਜੀ, ਹੋਰ ਤੁਸੀਂ ਦੇਖੋ ਵੀ ਕੀ ਕਰਨਾ ਚਾਹੁੰਦੇ ਆ।
ਵੀ ਨਾਲੀਆਂ ਬਣ
ਹਾਂ ਵੀ ਨਾਲ
ਮਹੱਲਾ ਨਿਵਾਸੀਆਂ ਲਗਾਤਾਰ ਮੰਗ ਉੱਠ ਰਹੀ ਹੈ ਐਮਐਲਏ ਤੋਂ, ਨਗਰ ਕੌਂਸਲ ਅਧਿਕਾਰੀਆਂ ਤੋਂ ਵੀ ਉਹਨਾਂ ਦਾ ਪਾਣੀ ਦਾ ਨਿਕਾਸੀ ਹੱਲ ਕੀਤਾ ਜਾਵੇ।
ਬਸ।
ਇਹਨਾਂ ਦੀ ਬਹੁਤ ਸਮੇਂ ਤੋਂ ਚੱਲ ਰਹੀ ਹੈ, ਜਿਸ ਕਰਕੇ ਕਈਆਂ ਬਜ਼ੁਰਗਾਂ ਨੂੰ ਸੱਟਾਂ ਵੀ ਲੱਗ ਚੁੱਕੀਆਂ, ਬੱਚਿਆਂ ਨੂੰ ਬਿਮਾਰੀ ਖਤਰਾ ਬਣਿਆ ਰਹਿੰਦਾ ਹੈ, ਲੇਡੀ ਨੂੰ ਘਰੇ ਕੰਮ ਪਰੇਸ਼ਾਨੀ ਹੁੰਦੀ ਹੈ, ਬੰਦੇ ਜ਼ਿਆਦਾਤਰ ਦਿਹਾੜੀਦਾਰ ਆ, ਕੰਮ ਕਰਨ ਲਈ ਬਾਹਰ ਜਾਂਦੇ ਆ, ਪਿੱਛੋਂ ਉਹਨਾਂ ਕੋਲ ਜ਼ਿਆਦਾ ਟਾਈਮ ਨਹੀਂ ਗਾ ਵਾਰੀ ਵਾਰੀ ਗੇੜੇ ਮਾਰਨ ਦਾ, ਫਿਰ ਉਹ ਵੀ ਗੇੜੇ ਮਾਰ ਰਹੇ ਹੈ, ਦਫ਼ਤਰ ਤੱਕ ਐਮਐਲਏ ਤੱਕ ਪਹੁੰਚ ਕਰ ਰਹੇ, ਨਗਰ ਕੌਂਸਲ ਅਧਿਕਾਰੀ ਪਹੁੰਚ ਕਰ ਰਹੇ ਹੈ ਤੇ ਮੰਗ ਕਰ ਰਹੇ ਹੈ ਵੀ ਉਹਨਾਂ ਦਾ ਇਹ ਮਸਲਾ ਜਲਦ ਤੋਂ ਜਲਦ ਹੱਲ ਕੀਤਾ ਜਾਵੇ।
ਹੱਲ ਕੀਤਾ ਜਾਵੇ। ਆ ਪਾਣੀ ਦਾ ਨਿਕਾਸ ਤੁਹਾਨੂੰ ਪਤਾ ਹੀ ਆ, ਉੱਥੋਂ ਤੱਕ ਕਦੇ ਉਧਰ ਡੋਲਦੇ, ਅਗਲਾ ਵੀ ਰੋਕ ਦਿੰਦਾ।
ਪਿੱਛੇ ਜੀ ਦਾ ਥਾਂ ਆਈ ਉਹ ਘੱਟੋ ਦਸ ਵੀਹ ਵਾਰੀ ਕਹਿ ਗਿਆ ਨੂੰ
ਜਿਹਦੇ
ਹਾਂਜੀ।
ਪਾਣੀ ਬੰਦ ਕਰੂਗਾ।
ਨਹੀਂ, ਪਿੱਛੇ ਜਿਹੜਾ ਜਗ੍ਹਾ ਉਹ ਕੀ ਹੈ, ਜਗ੍ਹਾ ਕਿ ਖੇਤ ਹੈ?
ਉਹ ਥਾਂ ਆ ਗਏ ਦਾ ਜੀ।
ਅੱਛਾ ਜੀ।
ਘਟੋ ਕਿੱਲਾ ਥਾਂ ਦਾ।
ਹਾਂ।
ਉਹਨੂੰ ਬਹੁਤ ਵਾਰੀ ਆਖਿਆ ਵੀ ਸਾਨੂੰ ਬੰਦ ਕਰੋ ਪਾਣੀ ਦਾ। ਪਾਣੀ ਅਸੀਂ ਬ- ਕੀ ਕਰੀ, ਮਜਬੂਰੀ ਸਾਡੀ, ਬਹੁਤ ਮਜਬੂਰੀ ਆ। ਡੋਲੀਆਂ ਕਿੱਥੇ ਆ ਕੇ ਤੁਸੀਂ ਦੇਖੋ ਜੀ, ਜੱਟ ਰੋਕਦਾ ਸਾਨੂੰ ਪਾਣੀ ਨੂੰ, ਲੜਾਈ ਵਾਲਾ ਕੰਮ ਇੱਥੇ ਜੀ।
ਡੋਲਣਾ ਹੀ ਆ। ਆਜੋ ਮਾੜਾ।
ਨਹੀਂ, ਲੜਾਈ ਕਿਸੇ ਜੱਦੀ ਜਾਇਦਾਦ ਚ ਆਪਾਂ ਪਾਣੀ ਨਹੀਂ ਡੋਲ ਸਕਦੇ।
ਨਹੀਂ ਡੋਲ ਸਕਦੇ।
ਨਹੀਂ ਡੋਲ ਸਕਦੇ, ਹੱਕ ਹੀ
ਇਹ ਤੁਹਾਡਾ ਹੱਕ ਬਣਦਾ ਹੈ ਨਗਰ ਕੌਂਸਲ ਤੋਂ ਮੰਗ ਕਰਨਾ, ਆਪਣਾ ਪਾਣੀ ਨਿਕਾਸੀ ਹੱਲ ਕਰਨਾ।
ਬਹੁਤ ਵਾਰੀ
ਉਹ ਤੁਹਾਡਾ ਤੁਹਾਡੀ ਗੱਲ ਅਸੀਂ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਮੀਡੀਆ ਮਾਧਿਅਮ ਰਾਹੀਂ।
ਬਿਲਕੁਲ ਅਸੀਂ ਉਹਨਾਂ ਕੋਲੇ ਬਹੁਤ ਵਾਰੀ ਗਏ ਹਾਂ, ਅਸੀਂ ਬੇਨਤੀ ਕੀਤੀ ਹੈ, ਉਹ ਕਹਿੰਦੇ ਕੋਈ ਨਹੀਂ ਕਰਦੇ ਹੱਲ। ਇਸ ਗੱਲ ਨੂੰ ਮੰਨ ਲਓ ਤਿੰਨ ਕੁ ਸਾਲ ਤਾਂ ਲੰਘ ਗਏ ਆ, ਆਰਾਮ ਨਾਲ ਲੰਘ ਗਏ ਆ ਜੀ। ਹੁਣ ਦੇਖੋ ਵੀ ਉਦੋਂ ਵੀ ਹੁਣ ਤਾਂ ਮੰਨ ਲਾ ਇਹਨਾਂ ਦਾ ਹੱਕ ਬਣਦਾ ਜੀ।
ਪਿਛਲਾ ਹਾਲ ਵੀ।
ਕੀ ਨਾਂ ਤੁਹਾਡਾ ਜੀ?
ਜੀ ਸੰਜਨਾ ਮੰਤ ਜੀ।
ਸੰਜਨਾ ਮਹੰਤ ਜੀ, ਤੇ ਕੀ ਸਮੱਸਿਆ ਇਕੱਠੇ ਹੋਏ ਹੋ ਤੁਸੀਂ ਮਹੱਲਾ ਨਿਵਾਸੀ?
ਹਾਂਜੀ, ਸੰ- ਜੀ ਅਸੀਂ ਤਾਂ ਮਿਹਨਤ ਕਰਦੇ ਆਂ ਐਮਐਲਏ ਸਾਹਿਬ ਨੂੰ, ਠੀਕ ਹੈ ਜੀ, ਤੇ ਉਹਨੂੰ ਇਹ ਗੱਲ ਕਹਿ ਰਹੇ ਹਾਂ, ਸਾਡਾ ਇੱਧਰਲੇ ਪਾਸੇ ਮਹੱਲੇ ਨੂੰ ਧਿਆਨ ਦੇਵੇ ਉਹ, ਠੀਕ ਹੈ। ਇੱਧਰ ਕੋਈ ਸਹੂਲ ਨਹੀਂਗਾ, ਠੀਕ ਹੈ, ਇਸੇ ਮਹੱਲੇ ਦੇ ਵਿੱਚ ਤੇ ਨਾਲੀ ਨਹੀਂ ਬਣਦਾ ਇੱਥੇ, ਪਾਣੀ ਜਾਣ ਦਾ ਰਸਤਾ ਹੀ ਨਹੀਂ। ਇੱਥੇ ਦੇਖ ਲਓ ਪਾਣੀ ਦਾ ਕਿੰਨਾ ਗੰਦ ਵੱਜਿਆ ਹੋਇਆ ਇੱਥੇ, ਠੀਕ ਹੈ ਨਾ। ਪਾਣੀ ਜਾਣ ਦਾ ਕੋਈ ਰਸਤਾ ਨਹੀਂਗਾ। ਲੋਕਾਂ ਦੇ ਜਿੰਨੇ ਵੀ ਗੰਦਾ ਪਾਣੀ ਵੀ ਹੈ, ਸਾਫ਼ ਪਾਣੀ, ਸਾਰੇ ਗਲੀ 'ਚ ਜਾ ਰਹੇ ਹੈ, ਠੀਕ ਹੈ। ਇੱਥੇ ਨਾਲੀ ਵੀ ਸਾਡਾ ਬਣਾ ਕੇ ਦੇਵੇ, ਨਾਲੇ ਸਾਡਾ ਗਲੀ ਵਧੀਆ ਬਣਾ ਕੇ ਦੇਵੇ, ਠੀਕ ਹੈ ਜੀ। ਹਾਂ, ਐਮਐਲਏ ਸਾਹਿਬ ਨੂੰ ਇਹ ਮਿਹਨਤ ਕਰਦੇ ਹਾਂ ਅਸੀਂ, ਜੋ ਕੱਲੇ ਵੋਟ ਲੈਣ ਵਾਸਤੇ ਨਹੀਂ ਹੋਣਾ, ਸਾਡਾ ਇਹਦਾ ਵੀ ਨਿਗਾਹ ਮਾਰੇ।
ਕਿੰਨਾ ਸਮਾਂ ਰਹਿੰਦੇ ਹੋ ਗਏ ਇੱਥੇ?
ਇਹ ਅਸੀਂ ਸਾਡੇ ਰਹਿੰਦੇ ਨੂੰ ਨੌ ਦਸ ਸਾਲ ਹੋ ਗਏ ਆ, ਤਾਂ ਆ ਸਾਰੇ ਰਹਿੰਦੇ ਨੇ ਵੀ ਇਹਨਾਂ ਦੀ ਵੀ ਹੋ- ਇਹਦਾ ਵੀ ਹੋ ਗਿਆ ਬਾਰਾਂ ਤੇਰਾਂ ਸਾਲ ਤੇ ਇਹਨਾਂ ਦਾ ਵੀ ਹੋ ਗਏ, ਠੀਕ ਹੈ ਨਾ ਜੀ।
ਤੁਸੀਂ ਨਗਰ ਕੌਂਸਲ ਅਧਿਕਾਰੀਆਂ ਨੂੰ ਕਿਹਾ ਨਹੀਂ ਇਸ ਸੰਬੰਧ ਵਿੱਚ?
ਕੋਈ ਨਹੀਂ ਗੱਲ ਕਰ ਸੁਣਦਾ ਇੱਧਰ ਤਾਂ, ਇਸ ਮਹੱਲੇ ਨੂੰ ਤਾਂ ਕੋਈ ਨਹੀਂ ਸੁਣਦਾ ਗੱਲ।
ਉਹ ਵਿਚਾਰੇ ਸਾਰੇ ਹੈਗੇ ਕੰਮ ਧੰਦੇ ਵਾਲੇ, ਇੱਥੇ ਅਗਲੇ ਸਵੇਰੇ ਨਾਲ ਆਪਦੇ ਕੰਮ ਜਾਂਦੇ, ਠੀਕ ਹੈ। ਇੱਥੇ ਤਾਂ ਕੋਈ ਵਿਚਾਰੇ ਸਵੇਰੇ ਤੇ ਜਾਣਗੇ ਤੇ ਸ਼ਾ- ਸ਼ਾਮ ਨੂੰ ਆਪਦੀ ਰੋਟੀ ਬਣੂਗੀ। ਇੱਧਰ ਕੋਈ ਜਾਣੇ ਨਹੀਂ, ਇੱਧਰ ਕੋਈ ਆਉਂਦਾ ਹੀ ਨਹੀਂ ਇੱਧਰਲੇ ਪਾਸੇ।
ਨਹੀਂ, ਤੁਸੀਂ ਬਾਘਾ ਪੁਰਾਣਾ ਸ਼ਹਿਰ ਨਿਵਾਸੀ ਹੋ।
ਹਾਂਜੀ।
ਤੁਹਾਡਾ ਰਾਈਟ ਬਣਦਾ ਤੇ ਨਗਰ ਕੌਂਸਲ 'ਚ ਅਧਿਕਾਰ ਲੈਣ ਦਾ। ਉਹਨਾਂ ਤੋਂ ਕੀ ਕਹਿੰਦੇ ਆ ਤੁਹਾਨੂੰ ਉਹ?
ਜੀ, ਅਸੀਂ ਪੰਦਰਾਂ ਵਾਰੀ ਲਿਖ ਕੇ ਵੀ ਦਿੱਤੀਆਂ ਸੀ, ਠੀਕ ਹੈ ਜੀ। ਸਾਰੇ ਘਰ ਦੀ ਹਿੱਸਾ ਜਿੰਨੇ ਵੀ ਸਾਰੇ ਨੇ ਸਾਈਨ ਬੂਟਾ ਲਾ ਕੇ ਅਸੀਂ ਲਿਖ ਕੇ ਵੀ ਦਿੱਤੀ ਹੈ, ਸਾਡਾ ਗਲੀ ਗਲੀ ਦੇ ਸਹੀ ਸਾਫ਼ ਕਰੀ ਜਾਵੇ, ਗਲੀ ਬਣਾਈ ਜਾਵੇ ਤੇ ਨਾਲੇ ਤੇ ਸਾਡੇ ਨਾਲੀਆਂ ਬਣਾਈ ਜਾਵੇ। ਮੀਂਹ ਪੈਂਦਾ ਹੋਰ ਬੁਰਾ ਹਾਲ ਹੋ ਜਾਂਦਾ ਗਲੀ ਦਾ।
ਇੱਥੋਂ ਪਾਣੀ ਕੋਈ ਨਿਕਾਸੀ ਨਹੀਂ ਜੀ?
ਨਾ ਜੀ, ਕਿਤੇ ਜਾਣ ਦਾ ਰਸਤਾ ਹੀ ਨਹੀਂ ਪਾਣੀ ਜਾਣ ਦਾ।
ਤੇ ਫਿਰ ਤੁਹਾਡੇ ਪਰੇਸ਼ਾਨੀ ਪਾਣੀ ਨਾਲ ਦੀ?
ਪੂਰੀ ਪਰੇਸ਼ਾਨੀ ਆਉਂਦੀ ਹੈ ਜੀ।
ਸਾਨੂੰ ਤਾਂ ਇੰਨਾ ਪਰੇਸ਼ਾਨ ਹੈ ਨਾ, ਸਾਨੂੰ ਤਾਂ ਗੱਡੀ ਤੋੜਨ ਦਾ ਵੀ ਪਰੇਸ਼ਾਨ ਹੈ ਤੇ ਨਹਾਉਣ ਧੋਣ ਦਾ ਵੀ ਪਰੇਸ਼ਾਨ, ਕੱਪੜਾ ਧੋਣ ਦਾ ਵੀ ਪਰੇਸ਼ਾਨ ਹੋਈ ਵੀ ਅਸੀਂ। ਇੰਨੀ ਪਾਣੀ ਜਾਣ ਦਾ ਨੰਗਾ ਰਸਤਾ ਹੀ ਹੈ ਨਹੀਂ, ਅਸੀਂ ਪਾਣੀ ਡੋਲੀਏ ਕਿੱਥੇ? ਅੱਜ ਤਾਂ ਐਮਐਲਏ ਸਾਹਿਬ ਨੂੰ ਇਹ ਗੱਲ ਕਹਿ ਰਹੇ ਹਾਂ, ਸਾਨੂੰ ਇਹ ਤਾਂ ਨਾਲੀ ਬਣਾ ਕੇ ਦੇਵੇ, ਸਾਨੂੰ ਵੀ ਤਾਂ ਵਧੀਆ ਗਲੀ ਬਣਾ ਕੇ ਦੇਵੇ। ਜਿੰਨੇ ਵੀ ਸਾਡੇ ਵਾਲੇ ਦੇ ਵਿੱਚ ਜਿੰਨੇ ਵੀ ਗਲੀ ਹੈ, ਸਾਰੇ ਦੇ ਵਿੱਚ ਸਾਰੇ ਵਧੀਆ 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 ਬਣਾਵੇ, ਸਾਡੇ ਨਾਲੀਆਂ ਬਣਾਵੇ ਤੇ ਨਾਲੇ ਸਾਡੇ ਗਲੀ ਬਣਾ ਕੇ ਦੇਵੇ।
ਤੁਹਾਡੇ ਐਮਸੀ ਕੌਣ ਬਣਿਆ ਨਵਾਂ ਹੁਣ ਜੀ?
ਉਹ ਤਾਂ ਸਾਨੂੰ ਪਤਾ ਨਹੀਂਗਾ, ਕੋਈ ਆਉਂਦਾ ਨਹੀਂ ਇੱਥੇ।
ਵੋਟਾਂ ਨਹੀਂ ਪਈਆਂ ਐਮਸੀ ਦਾ, ਐਮਸੀ ਦਾ ਤਾਂ ਨਹੀਂ ਪਤਾ।
ਪਹਿਲਾ ਨੰਬਰ ਵੋਟ ਪੈਣਗਾ ਤਾਂ ਐਮਸੀ ਦੀ ਪਤਾ ਲੱਗੂਗੀ।
ਬੰਦਾ ਸਾਡੇ ਰੂਬਰੂ ਵੋਟਾਂ ਲੈਣ ਆਇਆ।
ਚਲੋ ਬਣ- ਚਲੋ ਬਣ ਗਿਆ ਐਮਸੀ ਬਣ ਗਏ, ਚਲੋ ਕੋਈ ਗੱਲ ਨਹੀਂ। ਤੇ ਐਮਐਲਏ ਸਾਹਿਬ ਨੇ ਅਸੀਂ ਕਹਿ ਰਹੇ ਹਾਂ ਆਹ ਬਣਾ ਕੇ ਦੇਵੇ ਸਾਨੂੰ।
ਠੀਕ ਹੈ ਜੀ।